21 ਸਾਲ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਲਗਾਤਾਰ ਮੈਂ ਗੁਰਬਾਣੀ ਦੀ ਕਥਾ ਕਰਨ ਦੀ ਸੇਵਾ ਨਿਭਾਉਂਦਾ ਆ ਰਿਹਾ। ਤਕਰੀਬਨ 8 ਸਾਲ ਪਹਿਲਾਂ ਮੇਰੇ ਵੱਲੋਂ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਜੋ ਕੀਤਾ ਗਿਆ, ਉਹਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ, ਸੇਵਾ ਸੰਬੰਧੀ ਜੋ ਕਾਰਜ ਕੀਤੇ ਗਏ ਉਹ ਧਿਆਨ ਵਿੱਚ ਰੱਖਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਮੈਨੂੰ ਹੈੱਡ ਗ੍ਰੰਥੀ ਨਿਯਤ ਕੀਤਾ ਗਿਆ। ਇਹਦੇ ਦਰਮਿਆਨ ਆਪ ਜੀ ਨੂੰ ਪਤਾ ਹੈ ਕਿ ਤਕਰੀਬਨ 2.5 ਸਾਲ ਪਹਿਲਾਂ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਪਾਤਸ਼ਾਹੀ ਅਸਥਾਨ ਦੇ ਜਥੇਦਾਰ ਹੋਣ ਵਜੋਂ ਵੀ ਨਾਲ ਦੀ ਨਾਲ ਮੈਨੂੰ ਸੇਵਾ ਦੀ ਇਹ ਬਖਸ਼ਿਸ਼ ਕੀਤੀ ਗਈ। ਜਿੱਥੋਂ ਤੱਕ ਬਦਲੀ ਦਾ ਸਵਾਲ ਹੈ, ਜੇਕਰ ਡਿਊਟੀ ਵਿੱਚ ਕੁਤਾਹੀ ਕੀਤੀ ਗਈ ਹੋਵੇ ਤਾਂ ਫਿਰ ਤਾਂ ਬਦਲੀ ਹੁੰਦੀ ਹੈ, ਪਰੰਤੂ ਤਖਤ ਸ੍ਰੀ ਦਮਦਮਾ ਸਾਹਿਬ ਜੀ ਦਾ ਜਥੇਦਾਰ ਹੋਣ ਦੇ ਨਾਤੇ ਪੰਥ ਵਾਸਤੇ, ਸਮੁੱਚੀ ਕੌਮ ਦੇ ਵਾਸਤੇ ਮੇਰੇ ਪ੍ਰਤੀ ਬਹੁਤ ਵੱਡੀਆਂ ਕੁਝ ਜ਼ਿੰਮੇਵਾਰੀਆਂ ਸਨ। ਔਰ ਜੋ ਪਿਛਲੇ ਸਮੇਂ ਦਰਮਿਆਨ ਆਪ ਜੀ ਨੂੰ ਪਤਾ ਹੈ ਕਿ 2015 ਵਿੱਚ ਨਖੱਟੂ ਸਰਸੇ ਵਾਲੇ ਦਾ ਕੇਸ ਚੱਲਿਆ, ਉਹਦੇ ਸਬੰਧ ਵਿੱਚ ਮੇਰੇ ਵਾਸਤੇ ਬਹੁਤ ਕੂੜ ਪ੍ਰਚਾਰ ਕੀਤਾ ਗਿਆ ਕਿ ਚਿੱਠੀ ਲੈ ਕੇ ਇਹ ਆਪ ਆਏ ਹਨ ਬੰਬੇ ਤੋਂ। ਮੈਂ ਤਾਂ ਦੇਖੋ ਇੱਕ ਸਪਸ਼ਟੀਕਰਨ ਦਿੱਤਾ ਹੈ ਸਮੁੱਚੀ ਕੌਮ ਨੂੰ, ਸਮੁੱਚੇ ਪੰਥ ਨੂੰ, ਔਰ ਉਹਦੇ ਵਿੱਚ ਮੈਂ ਦੱਸਿਆ ਕਿ ਕਿੰਨੇ ਵਜੇ 16 ਸਤੰਬਰ 2015 ਨੂੰ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਹੋਣਾਂ ਦੀ ਗੱਡੀ ਪ੍ਰਕਾਸ਼ ਸਿੰਘ ਜੀ ਬਾਦਲ ਦੀ ਕੋਠੀ ਵਿੱਚ ਸਾਨੂੰ ਲੈ ਕੇ ਗਏ। ਮੈਂ ਸਾਰਾ ਕੁਝ ਦੱਸਿਆ ਹੋਇਆ ਉਹਦੇ ਵਿੱਚ, ਉੱਥੇ ਸਾਨੂੰ ਕੀ ਕੀ ਕੁਝ ਸਾਨੂੰ ਹਦਾਇਤਾਂ ਦਿੱਤੀਆਂ ਗਈਆਂ, ਉਹ ਤਾਂ ਮੈਂ ਸਾਰਾ ਕੁਝ ਖੁਲਾਸਾ ਕੀਤਾ। ਅਗਰ ਮੇਰੇ ਵੱਲੋਂ ਕੀਤੇ ਹੋਏ ਖੁਲਾਸਿਆਂ ਤੇ ਇਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਗਿਲਾ ਹੈ ਤੇ ਇਹ ਪੰਜਾਂ ਸੱਤਾਂ ਗੁਰਸਿੱਖਾਂ ਦੀ ਕਮੇਟੀ ਦਾ ਗਠਨ ਕਰਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਹਜ਼ੂਰੀ ਵਿੱਚ, ਕਿਉਂਕਿ ਇਹ ਕੌਮੀ ਮਸਲਾ ਹੈ, ਮੈਨੂੰ ਉੱਥੇ ਇਹ ਕਹਿਣ ਵੀ ਤੁਸੀਂ ਇਹ ਝੂਠ ਕਿਹਾ ਹੈ। ਜੇ ਮੈਂ ਝੂਠਾ ਸਾਬਤ ਹੋ ਜਾਊਂ ਤਾਂ ਸਾਰੇ ਅਹੁਦੇ ਆਪਣੇ ਆਪ ਹੀ ਛੱਡ ਦਊਂ, ਪੰਥ ਕੋਲੋਂ ਮਾਫੀ ਮੰਗਾਂਗਾ। ਪਰੰਤੂ ਜੇ ਇਹ ਝੂਠੇ ਹਨ ਤੇ ਸਾਰੇ ਅਹੁਦਿਆਂ ਤੇ ਇਹਨਾਂ ਸਾਰਿਆਂ ਨੂੰ ਆਪਣੇ ਆਪ ਨੂੰ ਫਾਰਗ ਹੋਣਾ ਪਵੇਗਾ। ਬਾਕੀ ਖਾਲਸਾ ਪੰਥ ਨੇ ਇਹ ਸਮੁੱਚਾ ਫੈਸਲਾ ਆਪਣੇ ਹੱਥਾਂ ਵਿੱਚ ਲੈ ਲਿਆ। ਇਹ ਗੱਲ ਇੱਥੇ ਰੁਕਣੀ ਨਹੀਂ ਹੈ। ਇਹ ਮਤਾਂ ਖਿਆਲ ਕਰਨ ਕਿ ਇੱਥੇ ਮੈਨੂੰ ਇਸ ਤਰ੍ਹਾਂ ਅਹੁਦੇ ਤੋਂ ਫਾਰਗ ਕਰ ਲਿਆ, ਇਸ ਤਰ੍ਹਾਂ ਕਰ ਲਿਆ, ਇਹ ਗੱਲ ਇੱਥੇ ਰੁਕਣੀ ਨਹੀਂ ਹੈ। ਇਹ ਪੰਥ ਵਿੱਚ ਬਹੁਤ ਵੱਡਾ ਇੱਕ ਭਾਂਬੜ ਬਣ ਕੇ ਉੱਠੇਗੀ। ਔਰ ਸਾਰਾ ਦੇਖੋ ਮੇਰੇ ਕੰਨੀਓਂ ਨਹੀਂ ਹੈ, ਇਹ ਕਲਗੀਧਰ ਪਾਤਸ਼ਾਹ ਔਰ ਛੇਵੇਂ ਪਾਤਸ਼ਾਹ ਇਸ ਵਕਤ ਆਪਣੇ ਪਾਵਨ ਤਖਤਾਂ ਦੀ ਮਾਣ ਤੇ ਮਰਿਆਦਾ ਨੂੰ ਬਹਾਲ ਕਰਾਉਣ ਵਾਸਤੇ, ਪਰੰਪਰਾਵਾਂ ਨੂੰ ਕਾਇਮ ਕਰਾਉਣ ਵਾਸਤੇ ਉਹ ਮੇਰੇ ਵਰਗੇ ਨਾਚੀਜ਼ ਜਿਹੇ ਸਿੱਖ ਦੇ ਅੰਦਰ ਵਰਤ ਕੇ ਇਹ ਸਾਰਾ ਕੁਝ ਕਰਵਾ ਰਹੇ ਨੇ। ਇਹ ਹਿਸਾਬ ਲੇਖਾ ਦੇਣਾ ਪਏਗਾ ਔਰ ਇਹ ਸਾਰਾ ਕੁਝ ਦੇਖੋ ਆਉਣ ਵਾਲੇ ਦਿਨਾਂ ਸਾਰਾ ਕੁਝ ਅੱਗੇ ਸਾਹਮਣੇ ਆ ਜਾਏਗਾ।
ਦੇਖੋ, ਮੈਂ ਇੱਕ ਬੜੇ ਪਿਆਰ ਸਤਿਕਾਰ ਨਾਲ ਤੁਹਾਨੂੰ ਬੇਨਤੀ ਕਰਦਾ ਕਿ ਮੈਨੂੰ ਇਹ ਸਭ ਕੁਝ ਪਤਾ ਸੀ, ਇਸੇ ਕਰਕੇ ਮੈਂ ਜਥੇਦਾਰ ਬਣਦਾ ਨਹੀਂ ਸੀ। ਮੇਰੇ ਤਰਲੇ ਲੈ ਕੇ ਧੱਕੇ ਨਾਲ ਮੈਨੂੰ ਜਥੇਦਾਰ ਲਾਇਆ ਗਿਆ ਔਰ ਮੈਨੂੰ ਕਹਿੰਦੇ ਸਨ ਕਿ ਚਲੋ ਤੁਸੀਂ ਸਾਡਾ ਕੁਝ ਨਾ ਕੁਝ ਤੇ ਸੇਵਾ ਨਿਭਾਓ ਕੋਈ ਸਮਾਂ ਸਾਡੇ ਕਹਿਣ ਤੇ, ਬਾਕੀ ਸ੍ਰੀ ਅਕਾਲ ਤਖਤ ਸਾਹਿਬ ਤੁਹਾਡੇ ਕੋਲ ਹੀ ਹੈ। ਮੈਨੂੰ ਇਹ ਪਤਾ ਸੀ ਵੀ ਇਸ ਜਥੇਦਾਰੀ ਦੇ ਅਹੁਦੇ ਉੱਪਰ ਕਿੰਨਾ ਕੁ ਪਿਆਰ ਸਤਿਕਾਰ ਹੁੰਦਾ, ਮੈਂ ਇਸ ਕਰਕੇ ਬਣਦਾ ਨਹੀਂ ਸੀ। ਜੀ ਉਦੋਂ ਮੈਨੂੰ ਦਬਾ ਦਿੱਤਾ ਜਾਂਦਾ ਸੀ। ਮੈਂ ਉਦੋਂ ਵੀ ਇਹ ਜਥੇਦਾਰੀ ਦਾ ਅਹੁਦਾ ਛੱਡਣ ਵਾਸਤੇ ਤੁਰੰਤ ਤਿਆਰ ਸੀ, ਪਰੰਤੂ ਦਬਾਅ ਐਸੇ ਸਨ ਕਿ ਜੋ ਮੈਂ ਦੱਸ ਨਹੀਂ ਸਕਦਾ, ਜਿਸ ਕਰਕੇ ਮੈਂ ਦਬ ਗਿਆ ਸੀ। ਹੁਣ ਮੇਰੀ ਜ਼ਮੀਰ ਜਿਹੜੀ ਹੈ ਉਹ ਇਜਾਜ਼ਤ ਨਹੀਂ ਦਿੰਦੀ, ਕਿਉਂਕਿ ਮੈਂ ਕਲਗੀਧਰ ਪਾਤਸ਼ਾਹ ਔਰ ਛੇਵੇਂ ਪਾਤਸ਼ਾਹ ਜੀ ਦੇ ਪਾਵਨ ਤਖਤਾਂ ਉੱਪਰ ਜਾ ਕੇ ਦਰਸ਼ਨ ਜਦੋਂ ਕਰਦਾ ਹੈ, ਮੈਨੂੰ ਸਾਹਿਬ ਜੀ ਦੀ ਪ੍ਰਸੰਨਤਾ ਦੀ ਲੋੜ ਹੈ ਔਰ ਇਹਨਾਂ ਨੂੰ ਵੀ ਇਹਨਾਂ ਦੀ ਮਾਨਸਿਕਤਾ ਖੁਦ ਦੱਸੇਗੀ। ਜਿਨ੍ਹਾਂ ਨੇ ਅੱਜ ਇਸ ਤਰ੍ਹਾਂ ਦੇ ਫੈਸਲੇ ਕਰਵਾਏ ਜਾਂ ਕੀਤੇ, ਇਹਨਾਂ ਦੀ ਮਾਨਸਿਕਤਾ ਤੇ ਕਲਗੀਧਰ ਪਾਤਸ਼ਾਹ ਜੀ ਦੇ ਸ਼ਹੀਦ ਸਿੰਘਾਂ ਦੀਆਂ ਰੂਹਾਂ ਜਦੋਂ ਇਹਨਾਂ ਨੂੰ ਇਸ ਤਰ੍ਹਾਂ ਦਾ ਹਲੋਣਾ ਦੇਣਗੇ, ਪਰਿਵਾਰ ਔਰ ਬੱਚਿਆਂ ਸਮੇਤ ਭੁਗਤਣਗੇ। ਆਪਣੇ ਆਪ ਹੀ ਇਹਨਾਂ ਨੂੰ ਪਤਾ ਲੱਗੇਗਾ ਕਿ ਇਹ ਕਲਗੀਧਰ ਪਾਤਸ਼ਾਹ ਜੀ ਦੇ ਪਾਵਨ ਤਖਤਾਂ ਦੇ ਉੱਪਰ ਕਿਵੇਂ ਇੱਦਾਂ ਦੇ ਫੈਸਲੇ ਹੁੰਦੇ।